ਪਿਆਰੇ ਸਰੋਤਿਓ, ਅੱਜ ਆਪਾਂ ਗੱਲ ਕਰਾਂਗੇ Salient features of Indian philosophy, ਯਾਨੀ ਕਿ ਭਾਰਤੀ ਦਰਸ਼ਨ ਦੀਆਂ ਵਿਸ਼ੇਸ਼ਤਾਵਾਂ ਕੀ ਹਨ। ਭਾਰਤੀ ਦਰਸ਼ਨ ਜਿਸ ਤਰ੍ਹਾਂ ਦਾ ਸਭ ਤੋਂ ਪੁਰਾਣਾ ਦਰਸ਼ਨ ਹੈ, ਉਸੇ ਤਰ੍ਹਾਂ ਹੀ ਇਹ ਵਿਸ਼ਵ ਦੀਆਂ ਸਾਰੀਆਂ ਦਾਰਸ਼ਨਿਕ ਪਰੰਪਰਾਵਾਂ ਤੋਂ ਵੱਖ ਅਤੇ ਮਹੱਤਵਪੂਰਨ ਹੈ। ਜੋ ਅਨੋਖਾਪਨ ਅਤੇ ਅੰਤਮ ਸੱਚ ਇਸ ਦਰਸ਼ਨ ਵਿੱਚ ਪਾਏ ਜਾਂਦੇ ਹਨ, ਉਹ ਵਿਸ਼ਵ ਦੇ ਕਿਸੇ ਵੀ ਦਰਸ਼ਨ ਦੀ ਵਿਸ਼ੇਸ਼ਤਾ ਨਹੀਂ ਹੈ। ਯਾਨੀ ਕਿ ਅਸੀਂ ਇੰਡੀਅਨ ਫਿਲਾਸਫੀ ਸਾਡੀ ਜਿਹੜੀ ਹੈ, ਲੋਕਾਂ ਨਾਲੋਂ ਜਾਂ ਦੁਨੀਆ ਦੇ ਬਾਕੀ ਨਾਲੋਂ ਵਿਲੱਖਣ ਹੈਗੀ। ਬੇਸ਼ੱਕ ਇਹ ਵਧੇਰੇ ਕਰਕੇ ਅਧਿਆਤਮਕ, ਆਦਰਸ਼ਾਤਮਕ ਅਤੇ ਧਰਮ ਨੀਤੀ ਦੇ ਬਹੁਤ ਨਜ਼ਦੀਕ ਹੈ। ਇਸੇ ਕਾਰਨ ਇਹ ਸਭ ਤੋਂ ਔਖਾ ਦਰਸ਼ਨ ਹੈ। ਇਸ ਦਰਸ਼ਨ ਦੀਆਂ ਜੜ੍ਹਾਂ ਬਹੁਤ ਡੂੰਘੀਆਂ ਅਤੇ ਮਜ਼ਬੂਤ ਹਨ। ਭਾਰਤੀ ਦਰਸ਼ਨ ਦੇ ਹੋਰਾਂ ਦਰਸ਼ਨਾਂ ਤੋਂ ਵੱਖ ਅਤੇ ਅਨੋਖੇ ਹੋਣ ਦੇ ਕਈ ਕਾਰਨ ਹਨ। ਭਾਰਤੀ ਦਰਸ਼ਨ ਹੋਰਨਾਂ ਦਰਸ਼ਨਾਂ ਤੋਂ ਵੱਖ ਅਤੇ ਅਨੋਖੇ ਹੋਣ ਦੇ ਕਈ ਕਾਰਨਾਂ ਵਿੱਚੋਂ, ਜਿਵੇਂ ਜਿਨ੍ਹਾਂ ਨੂੰ ਅਸੀਂ ਇੱਥੇ ਡਿਟੇਲ ਦੇ ਵਿੱਚ ਤੇ ਨਹੀਂ, ਚਲੋ ਥੋੜ੍ਹੀ ਜਿਵੇਂ ਵੀ ਬਰੀਫਲੀ ਆਪਾਂ ਡਿਸਕਸ ਕਰਨ ਦੀ ਕੋਸ਼ਿਸ਼ ਕਰਾਂਗੇ। ਹੁਣ ਇਹ ਅਧਿਆਤਮਕ ਕਿਵੇਂ ਹੈਗੀ ਹੈ ਇੰਡੀਅਨ ਫਿਲਾਸਫੀ ਜਿਹੜੀ ਹੈ? ਹੁਣ ਭਾਰਤੀ ਦਰਸ਼ਨ ਦੀ ਸਭ ਤੋਂ ਮਹੱਤਵਪੂਰਨ ਵਿਸ਼ੇਸ਼ਤਾ ਇੱਕ ਇਹ ਆ ਕਿ ਇਸ ਦਾ ਜਿਹੜਾ ਸਰੂਪ ਹੈ ਨਾ, ਉਹ ਅਧਿਆਤਮਕ ਹੈ। ਇਸ ਦੇ ਹਰ ਵਿਸ਼ੇ ਅਤੇ ਸਿਧਾਂਤ ਵਿੱਚ ਅਧਿਆਤਮਕਤਾ ਨਜ਼ਰ ਆਉਂਦੀ ਹੈ। ਇਸ ਦਾ ਮੁੱਖ ਕਾਰਨ ਇਹ ਹੈ ਕਿ ਇਸ ਅਨੁਸਾਰ ਪਰਮ ਸੱਚਾਈ, ਜੋ ਅਲਟੀਮੇਟ ਰਿਐਲਿਟੀ ਹੈ, ਉਹ ਇਹ ਪ੍ਰਤੱਖਯੋਗ ਸੰਸਾਰ ਨਹੀਂ ਗਾ, ਜੋ ਸਾਨੂੰ ਨਜ਼ਰ ਆ ਰਿਹਾ ਉਹ ਨਹੀਂ ਗਾ। ਇਹਦੇ ਪਿੱਛੇ ਕੁਝ, ਜਿਹਨੂੰ ਅਸੀਂ ਰੱਬ ਕਹਿ ਦਿੰਦੇ ਹਾਂ ਜਾਂ ਅਲੱਗ-ਅਲੱਗ ਉਹ ਉਹਨੂੰ ਅਸੀਂ ਦਿੱਤਾ ਹੁੰਦਾ, ਉਹ ਆਪਾਂ ਅੱਗੇ ਡਿਟੇਲ ਕਰਾਂਗੇ। ਯਾਨੀ ਕਿ ਜੋ ਸਾਨੂੰ ਦਿਖਣਯੋਗ ਦਿਖ ਰਿਹਾ ਨਾ ਸਾਨੂੰ, ਇਹ ਇਹਦੀ ਅੰਤਮ ਸੱਚਾਈ ਨਹੀਂ ਹੈਗੀ। ਯਾਨੀ ਕਿ ਇੱਕ ਇਹ ਪਰਲੌਕਿਕ, ਭਾਵ ਕਿ ਪਾਰਗਾਮੀ ਸ਼ਕਤੀ ਹੈ, ਟ੍ਰਾਂਸਸੈਂਡੈਂਟਲ ਹੈਗੀ ਹੈ। ਇਸ ਸੰਸਾਰ ਨੂੰ ਮਿੱਥ ਜਾਂ ਮਾਇਆ ਮੰਨਦੇ ਨੇ, ਯਾਨੀ ਕਿ ਸੰਸਾਰ ਜਿਹੜਾ ਵਾ ਇਹਨੂੰ ਇਹ ਮਾਇਆ ਜਾਂ ਇੱਕ ਮਤਲਬ ਮਿੱਥ ਜਾਂ ਕੋਈ ਝੂਠਾ ਮੰਨਦੇ ਆ। ਤੁਸੀਂ ਵੇਖਿਆ ਹੋਣਾ ਕਿ ਧਰਮਾਂ ਦੀ ਅਗਰ ਅਸੀਂ ਗੱਲ ਕਰੀਏ ਤਾਂ ਥਾਂ ਥਾਂ ਤੇ ਉਹ ਧਰਮਾਂ ਦੇ ਵਿੱਚੋਂ ਮਿਲਦਾ ਕਿ ਇਹ ਸੰਸਾਰ ਝੂਠਾ ਵਾ, ਇਹ ਮਾਇਆ ਵਾ, ਇਹ ਦੂਜਾ ਵਾ।
ਹੁਣ ਜਿਸ ਦਾ ਜਿਹੜਾ ਅਸਲੀ ਸਰੂਪ ਉਹ ਦਰਵ ਜਾਂ ਅੰਤਮ ਰੂਪ ਵਿੱਚ ਅਦਿੱਖ, ਮਾਨਸਿਕ ਅਤੇ ਅਧਿਆਤਮਕ ਹੈ। ਇਹ ਸੰਸਾਰ ਝੂਠਾ ਹੈ। ਇਸ ਦੀ ਪਰਮ ਸੱਚਾਈ ਜਿਵੇਂ ਬ੍ਰਹਮ ਨੂੰ ਜਾਂ ਕੋਈ ਸ਼ਿਵ ਨੂੰ, ਕੋਈ ਅੱਲਾ ਨੂੰ, ਕੋਈ ਮਤਲਬ ਆਪਾਂ ਇੰਡੀਆ ਦੀ ਗੱਲ ਕਰੀਏ ਤਾਂ ਕੋਈ ਰੱਬ ਕੋਈ ਦੂਜੇ ਨੂੰ ਮੰਨਦਾ। ਇਸੇ ਕਾਰਨ ਹਰ ਭਾਰਤੀ ਦਰਸ਼ਨ ਵਿੱਚ ਧਰਮ ਅਤੇ ਨੀਤੀ ਦਾ ਇੱਕ ਪਰਲੌਕਿਕ ਮੇਲ ਜਿਹੜਾ ਵਾ ਉਹ ਦਰਸਾਇਆ ਜਾਂਦਾ। ਪਰਾਭੌਤਿਕ ਸ਼ਕਤੀਆਂ ਜਿਹੜੀਆਂ ਨੇ ਉਹ ਹੈਗੀਆਂ ਜਾਂ ਨਹੀਂ ਹੈਗੀਆਂ, ਮੈਂ ਨਹੀਂ ਉਹਨਾਂ ਦੀ ਮਤਲਬ ਕੋਈ ਸ਼ਾਦੀ ਨਹੀਂ ਭਰਦਾ, ਮੈਂ ਜੋ ਕਿਤਾਬਾਂ ਦਾ ਗਿਆਨ ਉਹਦੇ ਅਕੋਰਡਿੰਗਲੀ ਗੱਲ ਕਰ ਰਿਹਾ। ਹੁਣ ਇਸ ਤੋਂ ਇਲਾਵਾ ਜਿੰਨੇ ਵੀ ਸਾਡੇ ਭਾਰਤੀ ਦਰਸ਼ਨ ਆ ਉਹ ਆਤਮਾ ਦੀ ਸੱਤਾ ਦੇ ਵਿੱਚ ਵਿਸ਼ਵਾਸ ਕਰਦੇ ਆ ਕਿ ਸਰੀਰ ਤਾਂ ਮਰ ਜਾਂਦਾ ਲੇਕਿਨ ਆਤਮਾ ਨਹੀਂ ਮਰਦੀ। ਇਹਨਾਂ ਸਭ ਦਰਸ਼ਨਾਂ ਦੀ ਖੋਜ ਦਾ ਉਦੇਸ਼ ਆਤਮਾ ਦਾ ਸਰੂਪ ਪਹਿਚਾਨਣਾ ਹੈ। ਪਰ ਕੁਝ ਦਰਸ਼ਨ ਜਿਵੇਂ ਚਾਰਵਾਕ, ਚਾਰਵਾਕ ਦਰਸ਼ਨ ਬਾਰੇ ਵੀ ਆਪਾਂ ਗੱਲ ਕਰਾਂਗੇ, ਜਿਹੜਾ ਰੱਬ ਨੂੰ ਮੰਨਦਾ ਹੀ ਨਹੀਂ, ਜਾਂ ਬੁੱਧ ਜਾਂ ਜੈਨ, ਇਹ ਆਤਮਾ ਬਾਰੇ ਚੁੱਪ ਹਨ, ਇਹ ਇਹਦੇ ਬਾਰੇ ਨਹੀਂ ਬੋਲਦੇ ਜਾਂ ਇਸ ਨੂੰ ਨਕਾਰਦੇ ਹਨ। ਪਰ ਆਮ ਦਰਸ਼ਨਾਂ ਰਾਹੀਂ ਆਤਮਾ ਦੀ ਸੱਤਾ ਵਿੱਚ ਵਿਸ਼ਵਾਸ ਹੋਣ ਕਾਰਨ ਇਹ ਇਸੇ ਨੂੰ ਸੰਸਾਰ ਦਾ ਦਰਵ ਮੰਨਦੇ ਹਨ। ਇਹ ਮਨੁੱਖੀ ਸਰੀਰ ਲਈ ਤਾਂ ਆਤਮਾ ਹੈ, ਪਰ ਸਭ ਮਨੁੱਖੀ ਸਰੀਰ ਦੀਆਂ ਆਤਮਾ ਜਿਹੜੀਆਂ ਆਤਮਾਵਾਂ ਨੇ ਉਹ ਮਿਲ ਕੇ ਉਸ ਪਰਮ ਸ਼ਕਤੀ ਬ੍ਰਹਮਾ ਦਾ ਸਰੀਰ ਬਣਦੀਆਂ ਹਨ। ਭਾਵ ਬ੍ਰਹਮਾ ਸਭ ਆਤਮਾਵਾਂ ਜਾਂ ਉਹ ਰੱਬ ਜਾਂ ਉਹ ਸਾਰੀਆਂ ਆਤਮਾਵਾਂ ਜਿਹੜੀਆਂ ਦੀ ਆਤਮਾ ਹੈਗੇ। ਇਸ ਤਰ੍ਹਾਂ ਕਿਸੇ ਆਤਮਿਕ ਅੰਸ਼ ਨੂੰ ਦਰਵ ਮੰਨਣ ਕਾਰਨ ਅਸੀਂ ਭਾਰਤੀ ਦਰਸ਼ਨ ਨੂੰ ਵਿਚਾਰਵਾਦੀ ਵੀ ਕਹਿ ਦਿੰਦੇ ਹਾਂ। ਹੁਣ ਇਹ ਆਦਰਸ਼ਵਾਦੀ ਕਿੱਦਾਂ? ਇਹ ਕਾਫੀ ਲੌਂਗ ਚੈਪਟਰ ਹੈਗਾ, ਆਪਾਂ ਸਹਿਜੇ ਸਹਿਜੇ ਕਰਕੇ ਕਰਾਂਗੇ। ਕੇਵਲ ਚਾਰਵਾਕ ਜਿਹੜਾ ਦਰਸ਼ਨ ਆ ਉਹਨੂੰ ਛੱਡ ਕੇ ਬਾਕੀ ਸਾਰੇ ਭਾਰਤੀ ਦਰਸ਼ਨ ਆਦਰਸ਼ਵਾਦੀ ਹੈ। ਉਹ ਜੀਵਨ ਨੂੰ ਮੁੱਲਾਂ, ਸਿਧਾਂਤਾਂ ਅਤੇ ਆਦਰਸ਼ ਦੇ ਜਿਹੜੇ ਆਈਡੀਅਲਸ ਦੇ ਆਧਾਰ ਤੇ ਚੱਲਣ ਦਾ ਉਪਦੇਸ਼ ਦਿੰਦੇ ਆ। ਇਹਨਾਂ ਅਨੁਸਾਰ ਇਹਨਾਂ ਆਦਰਸ਼ਾਂ ਅਤੇ ਮੁੱਲਾਂ ਦਾ ਨਿਰਮਾਣ ਵੇਦਾਂ ਵਿੱਚ ਕੀਤਾ ਗਿਆ ਹੈ, ਜੋ ਖੁਦ ਬ੍ਰਹਮਾ ਦੀ ਰਚਨਾ ਹਨ। ਇਸ ਲਈ ਭਾਰਤੀ ਦਰਸ਼ਨ ਦਾ ਜੀਵਨ ਪ੍ਰਤੀ ਦ੍ਰਿਸ਼ਟੀਕੋਣ ਕੇਵਲ ਆਦਰਸ਼ਵਾਦੀ ਹੈ। ਪਰ ਜੇ ਇਸ ਦੇ ਉਲਟ ਆਪਾਂ ਪੱਛਮੀ ਦਰਸ਼ਨ ਦੀ ਗੱਲ ਕਰੀਏ ਤਾਂ ਉਹ ਪਦਾਰਥਵਾਦੀ ਹੈ, ਮਟੀਰੀਅਲਿਸਟਿਕ ਅਤੇ ਵਿਵਹਾਰਵਾਦੀ ਹੈ। ਉਹ ਇਸੇ ਸੰਸਾਰਿਕ ਜੀਵਨ ਨੂੰ ਹੀ ਅਸਲੀ ਮੰਨਦੇ ਆ। ਪਰ ਭਾਰਤੀ ਦਰਸ਼ਨ ਅਨੁਸਾਰ ਮਨੁੱਖੀ ਆਤਮਾ ਦਾ ਪਰਮ ਸਥਾਨ ਬ੍ਰਹਮ ਦੇ ਵਿੱਚ ਹੈ। ਯਾਨੀ ਕਿ ਸਿੱਧੀ ਭਾਸ਼ਾ 'ਚ ਆਪਾਂ ਕਹਿ ਲਈਏ ਕਿ ਰੱਬ ਦੇ ਵਿੱਚੋਂ ਸਾਰੇ ਪੈਦਾ ਹੋਏ। ਇਹ ਸਾਡੀ ਇੰਡੀਅਨ ਫਿਲਾਸਫੀਆਂ ਇਹ ਮੰਨਦੀਆਂ। ਇਸ ਲਈ ਉੱਥੇ ਪਹੁੰਚਣ ਵਾਸਤੇ ਸਾਨੂੰ ਮੋਕਸ਼ ਯਾਨੀ ਕਿ ਮੁਕਤੀ ਪ੍ਰਾਪਤ ਕਰਨੀ ਪੈਂਦੀ ਹੈ, ਤੇ ਇਸ ਕਰਕੇ ਮਨੁੱਖ ਨੂੰ ਜਿਹੜਾ ਵਾ ਆਦਰਸ਼ਵਾਦੀ ਜੀਵਨ ਬਿਤਾਉਣਾ ਚਾਹੀਦਾ। ਪਰ ਵੈਸੇ ਅਸੀਂ ਆਦਰਸ਼ਵਾਦੀ ਏਡੇ ਹੈਗੇ ਨਹੀਂ ਗੇ। ਧਰਮ ਕਰਮ ਸਾਨੂੰ ਜੋ ਮਰਜ਼ੀ ਸਿਖਾਉਂਦੇ, ਪਰ ਅਸਲੀ ਧਰਮ ਤੋਂ ਅਸੀਂ ਵੈਸੇ ਕੋਹਾਂ ਦੂਰ ਹਾਂ।
ਹੁਣ ਭਾਰਤੀ ਲੋਕਾਂ ਰਾਹੀਂ ਇਸ ਉਪਦੇਸ਼ ਨੂੰ ਮੰਨਣ ਕਾਰਨ ਇਤਿਹਾਸ ਵਿੱਚ ਜਿਹੜਾ ਵਾ ਉਹ ਇਹ ਲੋਕ ਸਿੱਧੀ ਸਾਦੀ ਅਤੇ ਸ਼ਾਂਤੀ ਭਰੀ ਜ਼ਿੰਦਗੀ ਪਸੰਦ ਕਰਦੇ ਰਹੇ ਹਨ। ਹੁਣ ਨਹੀਂ, ਪਹਿਲਾਂ ਸਾਡੇ ਰਿਸ਼ੀ ਮੁਨੀ ਜਾਂ ਲੋਕਾਂ ਦੀ ਜ਼ਿੰਦਗੀ ਬੜੀ ਸਿੱਧੀ ਸਾਦੀ ਸੀ। ਭਾਵ ਕਿ ਭਾਰਤੀ ਦਰਸ਼ਨ ਕੇਵਲ ਆਦਰਸ਼ਾਂ ਨੂੰ ਹੀ ਜੀਵਨ ਦਾ ਉਦੇਸ਼ ਮੰਨਦਾ। ਹੁਣ ਪੀਟੀ ਰਾਜੂ ਦੇ ਅਨੁਸਾਰ ਆਦਰਸ਼ਵਾਦ ਭਾਰਤੀ ਦਰਸ਼ਨ ਦਾ ਮੁੱਖ ਕਿਨਾਰਾ ਹੈਗਾ। ਅਲੱਗ-ਅਲੱਗ ਵਿਦਵਾਨਾਂ ਦੇ ਵਿਚਾਰ ਨੇ। ਕੱਲ੍ਹ ਨੂੰ ਆਪਾਂ ਅੱਗੇ ਗੱਲ ਕਰਾਂਗੇ ਕਿ ਦੁੱਖਾਂ ਅਤੇ ਕਸ਼ਟਾਂ ਦਾ ਜਿਹੜਾ ਖਾਤਮਾ ਉਹ ਕਿਵੇਂ ਮੰਨਦੇ ਨੇ ਇਹ ਲੋਕ, ਵੀ ਕਿਵੇਂ ਹੋ ਸਕਦਾ, ਗਿਆਨ, ਭਗਤੀ, ਕਰਮ ਜਾਂ ਜੀਵਨ ਤੇ ਸਮਾਜ ਦੇ ਕਿਵੇਂ ਨਜ਼ਦੀਕ ਆ, ਮੋਕਸ਼ ਕੀ ਚੀਜ਼ ਹੈ, ਮੁਕਤੀ ਕਿਹਨੂੰ ਕਹਿੰਦੇ ਨੇ। ਅੱਜ ਆਪਾਂ ਜਿੰਨੀ ਕੁ ਗੱਲ ਕਰ ਲਈ ਹੈ, ਅੱਜ ਤੇ ਆਪਾਂ ਇਹਦੇ ਵਿੱਚ ਅਧਿਆਤਮਕ ਪੱਖ ਤੇ ਆਦਰਸ਼ਵਾਦੀ ਦੋ ਦੋਨਾਂ ਬਾਰੇ ਗੱਲ ਕੀਤੀ ਹੈ। ਕੱਲ੍ਹ ਨੂੰ ਆਪਾਂ ਥੋੜ੍ਹਾ ਇਹਨੂੰ ਅੱਗੇ ਵਧਾਵਾਂਗੇ। ਸੋ ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗਾ ਹੋਵੇਗਾ। ਅਗਰ ਚੰਗਾ ਲੱਗਾ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਆਪ ਵੀ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਕਹਿ ਕੇ ਵੀ ਕਰਾਓ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।